ਹੋਰ ਸੁਣਾਓ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਜੀ, ਠੀਕ ਠਾਕ? ਬੰਦਾ ਖਾਣ ਪੀਣ ਦਾ ਕੰਮ ਕਰਦਾ, ਉਹਨੂੰ ਜਦੋਂ ਗੁੱਸਾ ਆਉਂਦਾ ਉਹਦੇ ਮੂੰਹ 'ਚ ਇਹੋ ਨਿਕਲਦਾ, ਮੈਂ ਕੜਛੀ ਮਾਰੂੰ ਟੇਢੀ ਜੀ ਕਰਕੇ।
ਸਾਡੇ ਕੋਲ ਤਾਂ ਬਹੁਤ ਤਰੀਕੇ ਸੰਦ ਹੁੰਦੇ ਆ। ਇੱਕ ਪੈਨ ਵਾਲਾ ਇੰਨਾ ਕੁ ਪੈਨ ਹੁੰਦਾ, ਉਹ ਕਹਿੰਦਾ ਮੈਂ ਪੈਨ ਮਾਰੂ। ਸਾਡੇ ਕੋਲ ਦੇਸੀ ਗਾਜ ਜੋ
ਇੱਧਰਲੀ ਮੁੱਛ ਮੈਂ ਤਾਂ ਕਰ ਦਿਆਂ ਹੈ, ਐ ਇੱਧਰਲੀ ਤੇ ਜ਼ੋਰ ਦਿੱਤਾ, ਜ਼ਿਆਦਾ ਪਸੰਦ ਆ।
ਇੱਧਰ ਖੱਬਾ ਹੱਥ ਵਿਹਲਾ ਹੁੰਦਾ, ਸੱਜੇ ਨਾਲ ਸੌ ਕੰਮ ਕਰਨੇ ਪੈਂਦੇ।
ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਉਨਾਸੀ।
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 ਸਿੱਧਾ ਹੀ ਦਸ ਸਾਲ ਟਪਾਤੇ, ਲੋਕੀ ਘਟਾਉਂਦੇ, ਪਾਪਾ ਜੀ ਨੇ ਵਧਾਤੇ। ਮੁੱਛਾਂ 'ਚ ਕੁੰਡੀਆਂ ਜਿਹੜੀਆਂ ਤੁਸੀਂ ਦੋਵੇਂ ਪਾਸੇ ਅੱਜ ਵੀ ਐਂ ਰੱਖੀਆਂ ਸ਼ੁਰੂ ਤੋਂ ਹੀ?
ਇਹ ਇਹ ਹੈਗੇ ਕਾਰਡ ਸੰਨ ਤੋਂ।
ਅੱਛਾ ਜੀ, ਇਕਾਹਠ। ਅੱਛਾ, ਸੰਨ ਵੀ ਯਾਦ ਆ, ਇਕਾਹਠ ਤੋਂ।
ਇੱਦਾਂ ਰਹਿੰਦੀਆਂ ਐਂ ਰਹਿਣਗੀਆਂ ਇਹ, ਜਿੱਥੇ ਮਰਜ਼ੀ ਚਲਾ ਜਾ।
ਇਦਾਂ ਹੀ ਜਦੋਂ ਤੁਹਾਡਾ ਰਿਸ਼ਤਾ ਹੋਇਆ ਸੀ, ਉਹ ਕਹਿੰਦੇ ਨੇ ਵੀ ਮੁੰਡਾ ਕੰਮ ਜਾਣਦਾ ਮਿਸਤਰੀ ਦਾ, ਐਨ ਠੁੱਕ ਬਣੀ ਸੀ ਪੂਰੀ ਜਦੋਂ ਸਹੁਰੇ ਗਏ?
ਹਾਂ ਹਾਂ, ਫੁੱਲ।
ਕਹਿੰਦਾ ਹੋਣਾ ਵੀ ਕਿਸੇ ਨੇ ਓਰੀ ਪੋਰੀ ਕੀਤੀ, ਕਾਂਡੀ ਮਾਰੂੰ ਵਗਾ ਕੇ।
ਕਾਂਡੀਆਂ ਕਿਹੜੇ ਨਾਲ ਚੱਕੀ ਫਿਰਦੇ ਸੀ।
ਸਤਿ ਸ਼੍ਰੀ ਅਕਾਲ ਜੀ, prime asia tv ਤੁਸੀਂ ਵੇਖ ਰਹੇ ਹੋ, ਮੈਂ ਪਰਮ ਸਿੰਘ ਪ੍ਰੋਗਰਾਮ Prime Sath ਲੈ ਕੇ ਮੁੜ ਤੋਂ ਹਾਜ਼ਰ ਹਾਂ ਤੇ ਅੱਜ ਅਸੀਂ ਪਿੰਡ ਸੋਤਲ ਦੇ ਵਿੱਚ ਆ, ਜਿੱਥੇ ਬਹੁਤ ਹੀ ਘੈਂਟ ਘੈਂਟ ਬਜ਼ੁਰਗ ਇੱਥੇ ਸੱਥ ਦੇ ਵਿੱਚ ਬਹਿ ਕੇ ਅਕਸਰ ਗੱਲਾਂ ਬਾਤਾਂ ਵੀ ਕਰਦੇ ਆ ਤੇ ਰੌਣਕ ਇੱਥੇ ਲੱਗੀ ਰਹਿੰਦੀ ਆ। ਪਿੰਡ ਦੀ ਫੁਲਵਾੜੀ ਬਹੁਤ ਸੋਹਣੀ ਆ। ਸਾਡੇ ਨਾਲ ਜਿਨ੍ਹਾਂ ਦੇ ਘਰੋਂ ਸਰਪੰਚੀ ਚੱਲਦੀ ਆ ਉਹ ਵੀ ਨੇ ਪੰਚ ਸਾਹਿਬ, ਤੇ ਗੱਲਾਂ ਬਾਤਾਂ ਸ਼ੁਰੂ ਕਰਾਂਗੇ ਹਰ ਵਾਰ ਦੀ ਤਰ੍ਹਾਂ। ਉਮੀਦ ਕਰਦੇ ਹਾਂ ਅੱਜ ਦੇ ਵੀ ਇਸ ਪ੍ਰੋਗਰਾਮ ਨੂੰ ਤੁਸੀਂ ਉਸੇ ਤਰ੍ਹਾਂ ਪਿਆਰ ਦੇਵੋਗੇ ਜਿਸ ਤਰੀਕੇ ਨਾਲ ਪਹਿਲੇ ਪ੍ਰੋਗਰਾਮਾਂ ਨੂੰ ਪਿਆਰ ਦਿੱਤਾ। ਤੇ ਅੱਜ ਦਾ ਪ੍ਰੋਗਰਾਮ ਸ਼ੁਰੂ ਕਰਾਂਗੇ। ਫੁੱਲਵਾੜੀ ਬਹੁਤ ਸੋਹਣੀ ਆ ਤੇ ਜਗ੍ਹਾ ਵੀ ਬਹੁਤ ਘੈਂਟ ਆ, ਤੇ ਗੱਲਾਂ ਬਾਤਾਂ ਸ਼ੁਰੂ ਕਰਾਂਗੇ ਆਪਾਂ ਇੱਥੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਜੀ, ਠੀਕ ਠਾਕ ਹੋ?
ਹਾਂਜੀ, ਠੀਕ ਹੈ ਜੀ, ਵਧੀਆ ਜੀ।
ਕਿਵੇਂ ਚੱਲਦੀ ਪੰਚੀ ਤੇ ਸਰਪੰਚੀ ਤੇ ਸਾਰਾ ਕੁਝ ਹੀ?
ਸਰਪੰਚੀ ਵਧੀਆ ਚੱਲੀ ਜੀ ਪੰਜ ਸਾਲ, ਹੁਣ ਤਾਂ ਜੀ ਰਿਟਾਇਰ ਹੋ ਗਏ, ਤੁਹਾਨੂੰ ਪਤਾ ਨੋਟੀਫਿਕੇਸ਼ਨ ਆ ਗਿਆ।
ਹੂੰ ਹਾਂ।
ਹੁਣ ਸਰਪੰਚੀ ਅਗਲੀ ਬਣੂਗੀ ਜਿਵੇਂ ਵੀ ਬਣੂ।
ਅੱਛਾ ਜੀ, ਕਿਹੋ ਜਿਹਾ ਤਜਰਬਾ ਰਿਹਾ, ਵਧੀਆ ਸੀ?
ਬਹੁਤ ਵਧੀਆ ਜੀ, ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ।
ਹੂੰ
ਐਨੇ ਬੱਚਿਆਂ ਵਾਂਗ ਸਾਂਭਿਆ ਜੀ ਸਾਡੀ ਪੰਚਾਇਤ ਨੂੰ ਪਿੰਡ ਵਾਲਿਆਂ ਨੇ। ਦੋ ਵਾਰੀ ਸਾਡੇ ਕੋਲ ਜੋ ਵੀ ਰੁਕਾਵਟਾਂ ਪਈਆਂ, ਸਾਡੇ ਮਤਲਬ ਪਿੰਡ ਵਾਲਿਆਂ ਨੇ ਬਚਾਇਆ ਸਾਨੂੰ।
ਜੀ,
ਜੋ ਵੀ ਹੈ ਪਿੰਡ ਦਾ ਕੰਮ ਜੋ ਵੀ ਹੈ, ਪਿੰਡ ਨੂੰ ਪਤਾ ਜੋ ਵੀ ਕਰਿਆ ਆਪਾਂ ਨੇ, ਠੀਕ ਕਰਿਆ ਗਲਤ ਕਰਿਆ ਤਾਂ ਹੁਣ ਤੁਹਾਨੂੰ ਪਤਾ ਪਬਲਿਕ ਦੱਸਦੀ ਹੁੰਦੀ ਹੈ ਜੀ।
ਪਬਲਿਕ ਦਾ
ਆਪਣੇ ਮੂੰਹ ਤੋਂ ਆਪਾਂ ਤਾਂ ਮੀਆਂ ਮਿੱਠੂ ਬਣੂਗੇ ਹੀ, ਇਹ ਤਾਂ ਤੁਸੀਂ ਲੋਕਾਂ ਨੂੰ ਪੁੱਛੋ ਜੀ।
ਇਹ ਤਾਂ ਹੈ।
ਹਾਂ, ਵੀ ਕੀ ਕੁਛ ਕਰਿਆ, ਸਾਡੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ।
ਹੂੰ
ਸਾਡੀ ਪੰਚਾਇਤ ਨੇ ਪੂਰਾ ਸਾਥ ਦਿੱਤਾ, ਸਾਡੇ ਪੰਚਾਂ ਨੇ ਵੀ।
ਹੂੰ
ਤੁਹਾਡੇ ਮਾਧਿਅਮ ਥਰੂ ਮੈਂ ਇਹ ਧੰਨਵਾਦ ਕਰਨਾ ਚਾਹੁੰਦਾ ਸਾਰੇ ਪਿੰਡ ਵਾਸੀਆਂ ਦਾ ਅਤੇ ਆਪਣੇ ਪੰਚਾਂ ਦਾ, ਜਿਨ੍ਹਾਂ ਨੇ ਐਨ ਪੂਰਾ ਡਟ ਕੇ ਸਾਥ ਦਿੱਤਾ ਮੇਰਾ। ਪੰਜ ਸਾਲ ਵਧੀਆ ਤਰੀਕੇ ਨਾਲ ਲਿਖਾਈ।
ਵਾਹ ਜੀ ਵਾਹ, ਕਿਆ।
ਹਾਂਜੀ,
ਅੱਛਾ, ਹਰੇਕ ਬੰਦੇ ਦਾ ਨਾ ਬਚਪਨ ਦੇ ਵਿੱਚ ਜਾਂ ਜਵਾਨੀ ਦੇ ਵਿੱਚ ਇੱਕ ਸੁਪਨਾ ਹੁੰਦਾ ਵੀ ਮੈਂ ਵੱਡਾ ਹੋ ਕੇ ਐਂ ਬਣਨਾ। ਕਲਾਸ ਦੇ ਵਿੱਚ ਵੀ ਮੈਡਮਾਂ ਖਿਲਾਰ ਕੇ ਪੁੱਛਦੀਆਂ, ਕਾਕਾ ਵੱਡਾ ਹੋ ਕੇ ਕੀ ਕਰੇਗਾ? ਉਦੋਂ ਤੁਸੀਂ ਕੀ ਜਵਾਬ ਦਿੱਤਾ ਸੀ?
ਉਦੋਂ ਇਹ ਸੀ ਬਸ ਵੀ ਸਰਕਾਰੀ ਨੌਕਰੀ ਲੱਗਾਂਗੇ, ਸਰਕਾਰੀ ਨੌਕਰੀ ਨਹੀਂ ਮਿਲੀ, ਪ੍ਰਾਈਵੇਟ ਜੋਬ, ਮਤਲਬ ਪ੍ਰਾਈਵੇਟ ਆਪਣਾ ਕੰਮ ਕਰ ਲਿਆ ਜੀ।
ਅੱਛਾ,
ਜਾਣੀ ਜੰਗ ਜ਼ਿੰਦਗੀ ਵਧੀਆ ਨਿਕਲੀ ਜੀ, ਵਧੀਆ ਨਿਕਲੀ ਜੀ।
ਵਧੀਆ ਨਿਕਲ ਗਈ। ਕਿਹੋ ਜਿਹਾ ਰਿਹਾ ਤੁਹਾਡਾ ਬਚਪਨ? ਸ਼ਰਾਰਤੀ ਹੁੰਦੇ ਸੀ ਕਿ ਸ਼ਰੀਫ ਹੁੰਦੇ ਸੀ?
ਨਹੀਂ ਜੀ, ਮੈਂ ਐਡਾ ਸ਼ਰਾਰਤੀ ਨਹੀਂ ਤਾਂ ਹੁੰਦਾ, ਮੇਰਾ ਭਰਾ ਵੱਡਾ ਜ਼ਰੂਰ ਸ਼ਰਾਰਤੀ ਹੁੰਦਾ ਤਾ ਜੀ, ਉਹ ਥੋੜ੍ਹਾ ਜਿਹਾ ਬੱਚਿਆਂ ਨਾਲ ਲੜਾਈ ਝਗੜੇ ਕਰਦਾ ਰਹਿੰਦਾ, ਯਾਨੀ ਮੇਰਾ ਠੀਕ ਰਿਹਾ ਜੀ।
ਅੱਛਾ ਅੱਛਾ
ਮੈਂ ਤਾਂ ਮਤਲਬ ਉਹਨਾਂ 'ਚ ਤਾਂ ਸਾਊਆਂ 'ਚ ਤਾਂ।
ਅੱਛਾ, ਪੱਕੀ ਗੱਲ?
ਹੂੰ ਨਹੀਂ, ਪੁੱਛ ਲਓ ਜੀ, ਪੁੱਛ ਲਓ।
ਆਲੇ ਦੁਆਲੇ ਪੁੱਛ ਲਈਏ। ਅੱਛਾ ਅੱਛਾ, ਫੇਰ ਸ਼ਰੀਫੀ ਹੋਣ ਦੇ ਨਾਤੇ ਕਦੀ ਕੁੱਟ ਪਈ ਘਰੋਂ?
ਪਈ ਜੀ, ਇੱਕ ਵਾਰੀ ਪਈ ਤੀ ਜੀ।
ਕਾਹਦੇ ਨਾਲ? ਥਾਪੀਆਂ ਥੂਪੀਆਂ ਵੱਜੀਆਂ ਕੋ ਮੁੱਕੇ ਮੱਕੇ ਵੱਜੇ?
ਨਹੀਂ ਜੀ, ਦਾਰੂ ਪੀ ਲਈ ਤੀ ਜੀ ਮੈਂ, ਪਊਆ ਕੇ ਦਾਰੂ ਪੀ ਲਈ।
ਫੇਰ ਤੇ ਬਣਦੀਆਂ ਸੀ।
ਹਾਂ ਜੀ ਹਾਂ, ਉਹ ਕਟਾਈ ਜ਼ਿਆਦਾ ਹੋਈ ਕਾਫੀ ਉਦੋਂ।
ਕਿਹਨੇ ਕਿਹਨੇ ਕੀਤੀ ਕੁੱਟ?
ਇਹ ਜਦੋਂ ਮੈਂ ਨੌਵੀਂ 'ਚ ਪੜ੍ਹਦਾ ਸੀ, ਮਾਤਾ ਨੇ ਕੁੱਟਿਆ ਸੀ ਜੀ ਜ਼ਿਆਦਾ।
ਅੱਛਾ ਅੱਛਾ, ਉਹ ਉਹ ਕਹਿੰਦੇ ਵੀ ਮੈਂ ਬੜਾ ਸਾਊ ਸੀ ਤੇ ਨੌਵੀਂ ਚ ਪੈਗ ਲਾ ਲਏ।
ਬਾਪੂ ਸਾਡਾ ਸਾਊ ਆ।
ਬੱਲੇ।
ਨੌਵੀਂ 'ਚ ਲਾ ਲਏ ਸੀ, ਸਾਨੂੰ ਵਜ਼ੀਫਾ ਮਿਲਿਆ ਤਾ ਜੀ ਪੱਚੀ ਰੁਪਈਏ।
ਅੱਛਾ ਜੀ, ਵਜ਼ੀਫੇ ਦਾ ਪੈਗ ਲਾ ਲਿਆ।
ਆ ਨਾ ਵੀਹ ਵੀਹ ਰੁਪਏ ਘਰੇ ਦੇ ਤੇ ਪੰਜ ਪੰਜ ਰੁਪਈਏ ਲਾ ਲਾ ਕੇ ਅਸੀਂ ਦੋ ਮਤਲਬ ਦਸ ਰੁਪਏ ਦਾ ਬੂਆ ਹੁੰਦਾ ਜਦ, ਉਹ ਲੈ ਲਿਆ।
ਅੱਛਾ ਅੱਛਾ ਜੀ,
ਉਹ ਥੋੜ੍ਹਾ ਦੂਏ ਬੰਦੇ ਨੇ ਘੱਟ ਪੀਤਾ, ਮੈਂ ਜ਼ਿਆਦਾ ਪੀ ਗਿਆ,
ਫਿਰ ਘਰ ਦੇ ਮੂਹਰੇ ਆ ਕੇ ਲਲਕਾਰੇ ਮਾਰੇ, ਤਾਂ ਹੀ ਫਿਰ ਉਹਨਾਂ ਅਗਲਿਆਂ ਲਲਕਾਰੇ ਠੰਡੇ ਕਰਤੇ।
ਮਾਰੇ ਤੇ ਜੀ। ਹਾਂਜੀ ਹਾਂ ਜੀ, ਕਟਾਈ ਬਹੁਤ ਹੋਈ ਜੀ।
ਕਾਹਦੇ ਨਾਲ ਕੁੱਟਿਆ ਸੀ?
ਇਹ ਨਹੀਂ ਹੁਣ ਪਤਾ, ਪੀਤੀ ਹੋਈ ਤੀ ਜ਼ਿਆਦਾ ਜੀ, ਕੋਈ ਪਤਾ ਨਹੀਂ ਲੱਗਿਆ।
ਉਹ ਫਿਰ ਉਹਨਾਂ ਨੇ ਦਹਾਂ ਦੀ ਜਿਹੜੀ ਤੁਸੀਂ ਪੀਤੀ ਲਾਤੀ ਹੋਣੀ ਇੱਕ ਵਾਰੀ।
ਲਾਤੀ ਜੀ, ਲਾਤੀ, ਜਮਾਂ ਲਾਤੀ, ਹੁਣ ਤੱਕ ਨਹੀਂ ਚੜ੍ਹੀ। ਆਪਣਾ ਨੱਬੇ ਤੋਂ ਅੰਮ੍ਰਿਤ ਛਕ ਲਿਆ ਜੀ, ਫਿਰ ਨੱਬੇ ਤੋਂ ਅੰਮ੍ਰਿਤ ਛਕਿਆ ਜਦ ਆਪਾਂ ਅੰਮ੍ਰਿਤਧਾਰੀ ਹਾਂ ਜੀ, ਕਦੇ ਕਦੇ ਨਸ਼ੇ ਨੂੰ ਹੱਥ ਨਹੀਂ ਲਾਇਆ ਜੀ।
ਅੱਛਾ, ਕਹਿੰਦੇ ਨਾ ਬਚਪਨ 'ਚ ਹੀ ਜਵਾਕ ਨੂੰ ਨੱਥ ਪਾ ਲਓ ਨਾ, ਤੇ ਫਿਰ ਜਵਾਕ ਦੀ ਜਵਾਨੀ ਵੀ ਸਿੱਧੀ ਰਹਿੰਦੀ, ਤੇ ਜਵਾਨੀ ਤੋਂ ਬਾਅਦ ਜੇ ਬੁਢਾਪਾ ਵੀ ਆਉਂਦਾ ਉਹ ਵੀ ਸਿੱਧਾ ਹੀ ਰਹਿੰਦਾ। ਉਹ ਤੋਂ ਬਾਅਦ ਫਿਰ ਤੌਬਾ ਹੋਊਗੀ ਫਿਰ।
ਦਵਾ ਹੋ ਗਈ ਜੀ। ਹਾਂਜੀ ਹਾਂਜੀ, ਕੁੱਟ ਕੁੱਟ ਜਾਣੀ ਸਾਨੂੰ ਰਾਸ ਆ ਗਈ।
ਰਾਸ ਆ ਗਈ। ਕੁੱਟਿਆ ਮੰਮੀ ਨੇ ਕਿ ਡੈਡੀ ਨੇ?
ਮੰਮੀ ਨੇ ਕੁੱਟਿਆ ਸੀ ਜੀ।
ਆ ਮੰਮੀਆਂ ਹੀ ਕੁੱਟਦੀਆਂ ਹੁੰਦੀਆਂ ਉਸ ਟਾਈਮ ਤੇ, ਡੈਡੀ ਦੇ ਵਿਚਾਰੇ ਕੰਮਾਂ ਤੇ ਗਏ ਹੁੰਦੇ।
ਹੂੰ ਹਾਂਜੀ ਹਾਂਜੀ।
ਮੰਮੀ ਨਾਲ ਕੋਈ ਬੋਲਿਆ ਹੋਣਾ, ਖੜ ਜਾ ਤੈਨੂੰ ਮੈਂ ਦੱਸਦੀ।
ਨਹੀਂ, ਮੈਂ ਬੋਲਿਆ ਨਹੀਂ ਕਦੇ, ਬੋਲੇ ਤਾਂ ਹੈ ਹੀ ਨਹੀਂ ਜੀ ਕਦੇ।
ਨਹੀਂ, ਮੰਮੀ ਬੋਲੇ ਹੋਣੇ ਨਾ।
ਮੰਮੀ ਤਾਂ ਬੋਲਦੀ ਹੁਣ ਕਿਉਂ ਟੁੱਟ ਪੈਣਾ ਪੀ ਕੇ ਆ ਕੇ, ਕਿੱਥੋਂ ਪੀਆ, ਕਿਹਨੇ ਪਿਲਾਈ।
ਅੱਛਾ, ਹਾਂ, ਇਹ ਤਾਂ ਬਿਲਕੁਲ ਜੀ।
ਹੂੰ
ਪਹਿਲਾਂ ਮੰਮੀਆਂ ਦੀ ਪੂਰੀ ਐਨ ਦਹਿਸ਼ਤ ਹੁੰਦੀ ਸੀ, ਜਦੋਂ ਜਵਾਕ ਨੇ ਪੁੱਠਾ ਕੰਮ ਕੀਤਾ ਨਾਲ ਹੀ ਵਿਛਾ ਲੈਣਾ। ਫਿਰ ਜਿਹੜੀ ਚੀਜ਼ ਹੱਥ 'ਚ ਆਈ, ਗਲਾਸ, ਕੌਲੀ, ਗੜਵੀ, ਥਾਪੀ, ਜੋ ਆਇਆ ਉਹੀ ਵੱਜਦਾ ਐਂ ਸੀ।
ਐਂ ਸੀ ਜੀ, ਹਾਂਜੀ।
ਅੱਛਾ, ਇੱਥੇ ਜਦੋਂ ਇਹਨਾਂ ਨਾਲ ਤੁਸੀਂ ਬੈਠਦੇ ਹੋ, ਜਦੋਂ ਵੀ ਤੁਹਾਨੂੰ ਕਦੀ ਮੌਕਾ ਮਿਲਦਾ, ਕਿੰਨਾ ਵਧੀਆ ਲੱਗਦਾ ਇੱਥੇ ਬਹਿ ਕੇ ਸੱਥ 'ਚ?
ਇੱਥੇ ਬਹਿ ਕੇ ਤਾਂ ਜੀ ਇੰਨਾ ਆਨੰਦ ਆਉਂਦਾ ਜੀ, ਪਿਆਰ ਮਿਲਦਾ ਬਹੁਤ, ਤਾਸ਼ ਖੇਡਦੇ ਹੁੰਦੇ ਆ ਇਹ, ਕੋਈ ਬੈਰ ਵਿਰੋਧ ਨਹੀਂ ਕਿਸੇ ਨਾਲ, ਕਿਸੇ ਦੀ ਨਿੰਦਿਆ ਚੁਗਲੀ ਨਹੀਂ, ਬਹੁਤ ਵਧੀਆ ਤਰੀਕੇ ਨਾਲ ਸਾਡੇ ਬਜ਼ੁਰਗ ਰਹਿੰਦੇ ਆ ਜੀ। ਮਤਲਬ ਕੋਈ ਸਾਡਾ ਪਿੰਡ ਪਿੰਡੇ ਬਹੁਤ ਸਾਊ ਹੈ ਜੀ ਸਾਡਾ, ਵੱਧ ਵੱਧ ਤੋਂ ਵੱਧ ਵਧੀਆ, ਜਿਵੇਂ ਕਹਿ ਦੇਵੇਂ ਉਨੇ ਦਾ ਸਾਊ ਹੈ ਜੀ ਪਿੰਡ, ਵਧੀਆ ਪਿੰਡ ਹੈ ਸਾਡਾ।
ਆਪਾਂ ਹੁਣ ਸਭ ਤੋਂ ਪਹਿਲਾਂ ਫਿਰ ਇਧਰੋਂ ਸ਼ੁਰੂ ਕਰ ਲਈਏ।
ਹਾਂਜੀ ਹਾਂਜੀ
ਇਹ ਐਨ ਦਾੜੀ ਹੱਥ ਥੱਲੇ ਨਹੀਂ ਆਉਂਦਾ, ਇੱਧਰ ਪਿੱਛੇ ਬੈਠੇ ਉਹ ਮੁੱਛ ਤੋਂ ਨਹੀਂ ਥੱਲੇ ਆਉਂਦੇ, ਦੋਵੇਂ ਭਰਾ ਇਕੱਠੇ ਹੀ ਬੈਠੇ।
ਹਾਂਜੀ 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 ਹਾਂਜੀ, ਪੁੱਛ ਲਓ ਜੀ।
ਲਓ ਜੀ, ਪਹਿਲਾਂ ਇਧਰੋਂ ਸ਼ੁਰੂ ਨੇ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਬਿਲਕੁਲ।
ਇਧਰਲੀ ਮੁੱਛ ਮੈਂ ਤਾਂ ਕਰਦੇ ਆ ਹੈ, ਐ ਇਧਰਲੀ ਤੇ ਜ਼ੋਰ ਦਿੱਤਾ, ਜਿਆਦਾ ਪਸੰਦ ਆ।
ਇੱਧਰ ਖੱਬਾ ਹੱਥ ਵਿਹਲਾ ਹੁੰਦਾ, ਸੱਜੇ ਨਾਲ ਸੌ ਕੰਮ ਕਰਨੇ ਪੈਂਦੇ।
ਨਹੀਂ, ਸੱਜੇ ਹੱਥ 'ਚ ਕੀ ਹਥੌੜਾ ਫੜਿਆ?
ਬਸ ਆਦਤ ਜੀ ਬਣੀ ਵੀ।
ਆਦਤ ਬਣੀ ਆ। ਅੱਛਾ ਜੀ, ਤੁਹਾਡਾ ਪੂਰਾ ਨਾਮ ਕੀ ਹੈ ਜੀ?
ਸਲਿੰਦਰ ਸਿੰਘ।
ਹੈ?
ਸਲਿੰਦਰ ਸਿੰਘ।
ਸਲਿੰਦਰ ਸਿੰਘ। ਕਿੰਨ ਆਪਣਾ ਜਦੋਂ ਤੁਸੀਂ ਸ- ਅਹ ਸਕੂਲ ਜਾਂਦੇ ਹੁੰਦੇ ਸੀ, ਕਿਹੋ ਜਿਹੇ ਹੁੰਦੇ ਸੀ ਤੁਸੀਂ?
ਬ- ਮੈਂ ਤਾਂ ਸੁੱਕਿਆ ਜਾਈ ਤੇ ਕੋਈ ਐਡਾ ਫਰਕ ਨਹੀਂ ਪਿਆ।
ਹੁਣ ਮੈਂ ਪਹਿਲਾਂ ਸੁੱਕਾ ਜਿਹਾ ਸੀ, ਹੁਣ ਵੀ ਤੁਸੀਂ ਮੇਰੇ ਵਾਂਗੂ ਸੁੱਕੇ ਜਿਹੇ ਹੀ ਹੋ।
ਬਸ ਉਹੀ ਕੁਛ ਆ, ਹਾਂ।
ਅੱਛਾ ਜੀ, ਕੀ ਕਰਦੇ ਹੋ ਤੁਸੀਂ, ਕੰਮ ਕੀ ਕਰਦੇ ਹੋ?
ਮੈਂ ਮਿਸਤਰੀ ਦਾ ਕੰਮ ਕਰਦਾ।
ਮਿਸਤਰੀ ਦਾ ਕੰਮ ਕਰਦੇ ਹੋ। ਅੱਛਾ, ਤੁਹਾਡੀ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਤੁਹਾਨੂੰ ਕੰਮ ਮਿਲਿਆ ਹੋਵੇ ਮਿਸਤਰੀ ਦਾ, ਹਨਾ, ਬਣਾਉਂਦਿਆਂ ਬਣਾਉਂਦਿਆਂ ਕਿਤੇ ਕੰਧ ਟੇਢੀ ਹੋ ਗਈ ਹੋਵੇ, ਹੋਇਆ ਇਦਾਂ?
ਹਾਂ, ਬਹੁਤ ਵਾਰ ਹੋ ਜਾਂਦਾ ਵਾ।
ਅੱਛਾ, ਅਸੀਂ ਤਾਂ ਸੋਚਿਆ ਵੀ ਖਰੇ ਐਵੇਂ ਲੋਕੀ ਕਹਿ ਦਿੰਦੇ, ਬਣ ਜਾਂਦੀ।
ਸ਼ੁਰੂ ਸ਼ੁਰੂ 'ਚ। ਨਹੀਂ ਨਹੀਂ ਨਹੀਂ, ਜੋ ਕੁਛ ਵੀ ਹੁੰਦਾ ਬੰਦਾ ਬਾਅਦ 'ਚ ਹੁੰਦਾ, ਜਿਉਂ ਜਿਉਂ ਤਜਰਬਾ ਹੋਈ ਜਾਂਦਾ।
ਅੱਛਾ ਜੀ। ਅੱਛਾ, ਜਦੋਂ ਕੰਧ ਟੇਢੀ ਬਣ ਗਈ, ਫਿਰ ਜਿਹਨਾਂ ਦੀ ਕੰਧ ਬਣਾ ਰਹੇ ਉਹਨਾਂ ਕਿਹਾ ਕੁਛ ਵੀ ਭਾਈ ਆਹ ਕਰਤਾ?
ਨਹੀਂ, ਬਸ ਸ਼ਰੀਫ ਹੋ ਕੇ ਕਹਿ ਦੋ ਜੋ ਮਰਜ਼ੀ ਹੋ ਜਾਵੇ।
ਅੱਛਾ, ਬਚਣ ਦੇ ਮਾਰੇ।
ਮੈਂ ਚੰਗੇ ਮੈਂ ਸ਼ਰੀਫ ਹੋ ਜਾਓ ਬਸ, ਗਲਤੀ ਤਾਂ ਗਲਤੀ ਹੁੰਦੀ।
ਅੱਛਾ, ਗਲਤੀ ਤਾਂ ਗਲਤੀ ਹੁੰਦੀ ਆ।
ਹੂੰ
ਫਿਰ ਸਿੱਧੀ ਕੰਧ ਬਣਾਉਣੀ ਕਦੋਂ ਸ਼ੁਰੂ ਕੀਤੀ?
ਸਿੱਧੀ ਕੰਧ ਨੱਬੇ 'ਚ,
ਨੱਬੇ ਚ। ਤੇ ਪੁੱਠੀ ਕਦੋਂ ਬਣਾਈ ਸੀ?
ਪੁੱਠੀ ਅਠਾਸੀ ਅਠੂਸੀ 'ਚ ਬਣਾਈ ਹੋਣੀ।
ਮਤਲਬ ਦੋ ਸਾਲ ਲਾਤੇ ਕੰਧ ਸਿੱਧੀ ਕਰਨ ਨੂੰ।
ਹਾਂ ਬਿਲਕੁਲ ਬਿਲਕੁਲ, ਕਦੇ ਵਿੰਗੀ ਜਿਹੜਾ ਮਰਜ਼ੀ ਹੋਵੇ।
ਹੁਣ ਸਿੱਧੀਆਂ ਹੀ ਬਣਦੀਆਂ ਫਿਰ, ਹੁਣ ਤਾਂ ਡਿਜ਼ਾਈਨ ਵੀ ਪਾ ਲੈਂਦੇ ਹੋਣੇ ਤੁਸੀਂ। ਅੱਛਾ, ਵਧੀਆ।
ਹੂੰ
ਤੇ ਕਿਹੇ ਜੀ ਰਹੀ ਜਵਾਨੀ? ਤਿਆਰ ਤਿਉਰ ਹੁੰਦੇ, ਟੌਰ ਪੂਰੀ ਕੱਢਦੇ ਹੁੰਦੇ ਸੀ?
ਬਸ ਇੰਨਾ ਟਾਈਮ ਨਹੀਂ ਮਿਲਿਆ।
ਅੱਛਾ, ਕੰਮ ਕੰਮ 'ਚ ਕਦੋਂ?
ਹੂੰ ਬਸ ਦਸਵੀਂ ਦਸਵੀਂ ਤੋਂ ਬਾਅਦ ਬਕੂ ਮਕਾਨਾਂ 'ਚ ਫਸ ਗਏ।
ਹੂੰ ਅੱਛਾ, ਤੇ ਜਦੋਂ ਜਦੋਂ ਤੁਹਾਡਾ ਰਿਸ਼ਤਾ ਹੋਇਆ ਸੀ, ਉਹ ਕਹਿੰਦੇ ਨੇ ਵੀ ਮੁੰਡਾ ਕੰਮ ਜਾਣਦਾ ਮਿਸਤਰੀ ਦਾ, ਫਿਰ ਐਨ ਠੁੱਕ ਬਣੀ ਸੀ ਪੂਰੀ ਜਦੋਂ ਸਹੁਰੇ ਗਏ?
ਹੂੰ ਹਾਂ ਹਾਂ, ਫੁੱਲ।
ਹੈਂ, ਕਹਿੰਦਾ ਹੋਣਾ ਵੀ ਕਿਸੇ ਨੇ ਓਰੀ ਪੋਰੀ ਕੀਤੀ, ਕਾਂਡੀ ਮਾਰੂੰ ਵਗਾ ਕੇ।
ਕਾਂਡੀਆਂ ਕਿਹੜੇ ਨਾਲ ਚੱਕੀ ਫਿਰਦੇ ਤੇ।
ਨਹੀਂ, ਦੇਖੋ ਹਰੇਕ ਬੰਦਾ ਨਾ ਆਪਣੀ ਸਹੂਲਤ ਦੇ ਹਿਸਾਬ ਨਾਲ ਗੱਲ ਕਰਦਾ ਹਨਾ। ਜੇ ਮੰਨ ਲਓ ਕੋਈ ਹੁਣ ਅ, ਬੰਦਾ ਅ, ਖਾਣ ਪੀਣ ਦਾ ਕੰਮ ਕਰਦਾ, ਉਹਨੂੰ ਜਦੋਂ ਗੁੱਸਾ ਆਉਂਦਾ ਉਹਦੇ ਮੂੰਹ 'ਚ ਇਹੋ ਨਿਕਲਦਾ, ਮੈਂ ਕੜਛੀ ਮਾਰੂੰ ਟੇਢੀ ਜੀ ਕਰਕੇ।
ਹਾਂ, ਇਹ ਤਾਂ ਹੈ।
ਹੁਣ ਤੁਹਾਡੇ ਕੋਲ ਤੇ ਕਾਂਡੀ ਆ, ਤੇ ਹੋਰ ਕੀ, ਕਿਹੜੇ ਕਿਹੜੇ ਸੰਦ ਹੁੰਦੇ ਹੋਰ?
ਹੂੰ ਹੂੰ ਸਾਡੇ ਕੋਲ ਤਾਂ ਬਹੁਤ ਤਰੀਕੇ ਸੰਦ ਹੁੰਦੇ ਆ। ਇੱਕ ਪੈਨ ਵਾਲਾ ਇੰਨਾ ਕੁ ਪੈਨ ਹੁੰਦਾ, ਉਹ ਕਹਿੰਦਾ ਮੈਂ ਪੈਨ ਮਾਰੂ। ਸਾਡੇ ਕੋਲ ਤੇਸੀ ਗਜ ਜੋ ਵੀ ਸਾਡੇ ਹੱਥ 'ਚ ਹੁੰਦਾ ਉਹੀ ਕਹਿ ਦਿੰਦੇ ਆ।
ਅੱਛਾ ਅੱਛਾ ਅੱਛਾ, ਤੁਸੀਂ ਇਦਾਂ ਕਦੀ ਕੀਤਾ ਵੀ ਜਦੋਂ ਤੁਸੀਂ ਸ- ਆਪਣੇ ਬੰਦਿਆਂ ਨਾਲ ਕੰਮ ਕਰਦੇ ਹੋ, ਤੁਹਾਡੇ ਜਿੱਦਾਂ ਹੁਣ ਤਾਂ ਤੁਹਾਡੇ ਚੇਲੇ ਵੀ ਹੋਣਗੇ?
ਹਾਂ। ਨਹੀਂ ਨਹੀਂ ਨਹੀਂ, ਹਾਲ ਤਾਂ ਹਾਂ ਹਾਂ,
ਹੈ ਨਹੀਂ, ਜਿਸ ਤਰ੍ਹਾਂ ਨਾਲ ਜਿਹੜੇ ਜਾਂਦੇ ਬੰਦੇ, ਕੋਈ ਇੱਕ ਅੱਧਾ ਤੇ ਤੁਸੀਂ ਚੇਲਾ ਬਣਾਏ ਹੋ,
ਉਹ ਚੇਲਾ ਬਣੇ ਤਾਂ ਹੈਗੇ ਆ, ਪਰ ਭਾਈਆਂ ਵਾਂਗੂ ਨਾ ਕੋਈ ਹੀ ਨਹੀਂ।
ਪਰ ਅਗਲੇ ਕਹਿੰਦੇ ਨਹੀਂ ਵੀ ਉਸਤਾਦ ਹੈ ਇਹ ਸਾਡਾ।
ਹੂੰ ਹੂੰ
ਅੱਛਾ ਅੱਛਾ, ਕਹਾਇਆ ਹੀ ਨਹੀਂ ਕਦੀ ਉਹਨਾਂ ਤੋਂ ਗਲਤੀ ਹੋਈ ਹੋਵੇ ਗੁੱਸੇ 'ਚ, ਕਦੀ ਕੁਝ ਕਿਹਾ ਉਹਨਾਂ ਨੂੰ?
ਨਹੀਂ, ਕਈ ਵਾਰ ਕਹਿਣਾ ਪੈਂਦਾ, ਪਰ ਫੇਰ ਪਤਿਆਉਣਾ ਵੀ ਪੈਂਦਾ।
ਹਾਂ, ਫਿਰ ਪਹਿਲਾਂ ਤੇ ਐ ਤੇ ਫਿਰ ਐ, ਏਦਾਂ ਹੀ ਹੁੰਦਾ।
ਹਾਂ ਹਾਂ, ਸਭ ਕੁਝ ਕਰਨਾ ਪੈਂਦਾ। ਹਾਂ, ਤਾਂ ਹੀ ਲੰਘਦੇ।
ਅੱਛਾ, ਕਦੀ ਅਹ, ਜਦੋਂ ਜ਼ਿਆਦਾ ਗੁੱਸਾ ਆਉਂਦਾ ਉਦੋਂ ਕੀ ਕਰਦੇ ਹੋ ਤੁਸੀਂ?
ਕੁਛ ਵੀ ਨਹੀਂ, ਚੁੱਪ ਕਰਕੇ ਬਸ ਥੋੜਾ ਜਿਹਾ ਇਕੱਲੇ ਲੰਘ ਜੀਦਾ।
ਹੈਂ, ਚੁੱਪ ਹੋ ਕੇ ਬਹਿੰਦੇ ਹੋ? ਇਕੱਲੇ ਲੰਘ ਜਾਂਦੇ।
ਹੋਰ ਟਾਈਮ
ਅੱਛਾ, ਚਲੋ ਵਧੀਆ ਜੀ, ਕੁੱਲ ਮਿਲਾ ਕੇ ਵਧੀਆ ਭਾਈ ਸਾਹਿਬ ਜ਼ਿੰਦਗੀ ਬਤੀਤ ਕਰ ਰਹੇ ਨੇ। ਬਹੁ- ਸ਼ਰਟ ਬਹੁਤ ਜੱਚ ਰਹੀ ਤੁਹਾਡੇ ਤੇ ਜਿਹੜੀ ਤੁਸੀਂ ਪਾਈ ਆ। ਹੈਂ, ਦਾੜੀ ਅੱਜ ਹੁਣ ਕਾਲੀ ਕਰਦੇ ਹੋ ਜਾਂ ਨਹੀਂ? ਸੱਚੀ ਸੱਚੀ, ਜੋ ਸਹੁਰੇ ਜਾਣਾ ਹੋਵੇ ਉਦੋਂ
ਕਦੇ ਕਦੇ। ਹਾਂ, ਗੱਲ ਹੀ
ਅਗਲੇ ਇਹ ਨਾ ਕਹਿਣ ਬੁਆਏ ਜਵਾਈ ਚਿੱਟਾ ਹੋ ਗਿਆ,
ਨਹੀਂ ਨਹੀਂ, ਵਿਆਹ ਵਾਲੇ ਵੀ ਚਿੱਟੇ ਹੀ ਤੇ।
ਹੈਨਾ?
ਅੱਛਾ, ਜਦੋਂ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡਾ ਵਿਆਹ ਧਰਤਾ, ਸਾਏ ਚਿੱਠੀ ਆ ਗਈ ਹਨਾ, ਫਿਰ ਭੰਗੜਾ ਪਾਇਆ ਰੱਜ ਕੇ ਵੀ ਮੇਰਾ ਵਿਆਹ ਹੋਣ ਲੱਗਿਆ?
ਹਾਂ, ਇੰਨਾ ਟਾਈਮ ਨਹੀਂ ਮਿਲਿਆ ਹੈ।
ਭੰਗੜਾ ਪਾਉਣ ਦਾ ਮੌਕਾ ਨਹੀਂ ਮਿਲਿਆ?
ਦੇਖਣ ਗਈ ਲਿਆ ਤੇ
ਪਤੀਲੇ ਹੀ ਚਕਾਏ ਹੋਣੇ ਉਹਨਾਂ ਨੇ।
ਦੇਖਣ ਗਈ ਲਿਆ।
ਅੱਛਾ, ਮੈਨੂੰ ਇਹ ਗੱਲ ਦੱਸੋ, ਇਹ ਨਾ ਲਾੜਿਆਂ ਨਾਲ ਧੱਕਾ ਹੁੰਦਾ। ਪੰਚ ਸਾਹਿਬ, ਤੁਸੀਂ ਦੱਸਿਓ, ਤੁਹਾਡੇ ਨਾਲ ਤਾਂ ਨਹੀਂ ਹੋਇਆ ਵੀ ਪਹਿਲਾਂ ਤਾਂ ਜਦੋਂ ਵਿਆਹ ਹੁੰਦਾ ਦਸ ਕੁ ਦਿਨ ਲਾੜੇ ਨੂੰ ਕਹਿੰਦੇ ਵੀ ਤੂੰ ਕਿਤੇ ਨਹੀਂ ਜਾਣਾ, ਤੂੰ ਕੋਈ ਕੰਮ ਨਹੀਂ ਕਰਨਾ, ਵਿਆਹ ਤੋਂ ਦੂਏ ਦਿਨ ਹੀ ਉਹਨੂੰ ਕਹਿਣ ਦੇ ਪਰਾਤਾਂ ਗਿਣ ਕੇ ਗੁਰਦੁਆਰੇ ਦੇ ਕੇ ਆਓ?
ਇਹ ਤਾਂ ਹੁੰਦੀ ਹੋਵਾ
ਹੁੰਦੀ ਹੈ? ਇੰਨੀ ਮਾੜੀ ਕਿਉਂ ਹੁੰਦੀ ਹੈ
ਨਾ, ਇਹ ਸਭ ਨਾਲੇ ਹੁੰਦੀ ਆ ਮਾੜੀ ਖਾਨੂੰ ਆ, ਮਸੀ ਦਾ ਦਿਨ ਆਉਂਦਾ,
ਪਰਾਤਾਂ ਗਿਣਨ ਦਾ?
ਵਾਗਾਂ ਵਾਲੀਆਂ ਹੁੰਦੀਆਂ।
ਅੱਛਾ, ਮੈਂ ਇਹ ਦੱਸੋ ਵੀ ਪਿੰਡ ਜਦੋਂ ਵੀ ਮੋਸਟਲੀ ਜਿੱਥੇ ਵੀ ਪਿੰਡਾਂ ਦੇ ਵਿੱਚ ਵਿਆਹ ਹੁੰਦੇ ਨਾ, ਜਾਂ ਤੇ ਵਿਆਹ ਦੇ ਵਿੱਚ ਜੱਗ ਨਹੀਂ ਲੱਭਦੇ, ਜਾਂ ਚਿਮਚੇ ਘੱਟ ਜਾਂਦੇ ਨੇ, ਜਾਂ ਪਲੇਟਾਂ ਘੱਟ ਜਾਂਦੀਆਂ, ਐਂ ਕਿਉਂ ਹੁੰਦਾ?
ਉਹ ਫਿਰ ਮੇਰੇ ਵਰਗੇ ਹੁੰਦੇ ਜਿਹੜੇ ਸਾਈਡ ਪਰ ਬਹਿ ਜਾਂਦੇ ਆ, ਉੱਥੇ ਹੀ ਭੁੱਲ ਜਾਂਦੇ ਆ,
ਖਾ ਪੀ ਕੇ ਜਿੱਥੇ ਦੇਖਿਆ ਵੀ ਉਧਰ ਗਲਾਸੀ ਚੱਲਣ ਦੀ, ਉੱਥੇ ਵੀ ਰੱਖ ਦੇਣੀ ਪਲੇਟ।
ਉੱਥੇ ਹੀ ਰੱਖਣੀ, ਬਾਅਦ ਚ ਤਾਂ ਕਿਸੇ ਨੂੰ ਪਤਾ ਹੀ ਨਹੀਂ ਰਹਿੰਦਾ, ਫਿਕਰ ਹੀ ਨਹੀਂ ਹੁੰਦਾ ਉਸ ਟਾਈਮ ਕੋਈ,
ਫਿਕਰ ਹੁੰਦਾ। ਤੇ ਤੁਹਾਡੀਆਂ ਕੀਤੀਆਂ ਭੁਗਤੇ ਲਾੜਾ ਹੈ।
ਤਾਂ ਭੁਗਤਣੀਆਂ ਪੈਣੀਆਂ, ਉਹੀ ਦਿਨ ਤਾਂ ਭੁਗਤਣ ਦਾ ਹੁੰਦਾ।
ਚਲੋ ਵਧੀਆ ਜੀ, ਕੁੱਲ ਮਿਲਾ ਕੇ। ਬਾਪੂ ਜੀ ਬੈਠੇ ਸਾਡੇ ਕੋਲ। ਬਾਪੂ ਜੀ ਆ ਜਾਓ ਅੱਗੇ ਮਾੜਾ ਜਿਹਾ। ਹੈਂ ਬਾਪੂ ਜੀ ਆ ਜਾਓ ਜੀ, ਆ ਜਾਓ ਅੱਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਉਨਾਸੀ, ਉਨੰਜਾ, ਉਣੰਜਾ।
ਉਨਾਸੀ। ਹੈ ਸਿੱਧਾ ਹੀ ਦਸ ਸਾਲ ਟਪਾਤੇ, ਲੋਕੀ ਘਟਾਉਂਦੇ, ਪਾਪਾ ਜੀ ਨੇ ਵਧਾਤੇ। ਇਹ ਵੀ ਜਿਗਰਾ ਕਿਸੇ ਕਿਸੇ ਦਾ ਜੀ, ਲੋਕੀ ਘਟਾ ਕੇ ਦੱਸਦੇ ਪੈਂਤੀਆਂ ਦਾ ਹੋਊਗਾ ਕੋਈ, ਮੈਨੂੰ ਤੇ ਬਾਈਵਾਂ ਹੀ ਲੱਗਾ। ਅੱਛਾ ਬਾਪੂ ਜੀ, ਮੁੱਛਾਂ 'ਚ ਕੁੰਡੀਆਂ ਜਿਹੜੀਆਂ ਤੁਸੀਂ ਦੋਵੇਂ ਪਾਸੇ ਅੱਜ ਵੀ ਐਂ ਹੀ ਰੱਖੀਆਂ ਸ਼ੁਰੂ ਤੋਂ ਹੀ?
ਇਹ ਇਹ ਹੈਗੇ ਕਾਰਡ ਸੰਤ ਤੋਂ।
ਅੱਛਾ ਜੀ, ਇਕਾਹਠ। ਅੱਛਾ, ਸੰਨ ਵੀ ਯਾਦ ਆ, ਇਕਾਹਠ ਤੋਂ ਇਦਾਂ ਹੀ।
ਹਾਂ, ਇੱਦਾਂ ਰਹਿੰਦੀਆਂ ਇਹ,
ਕੀ ਸਰੋਂ ਦਾ ਤੇਲ ਲਾਉਂਦੇ ਹੁੰਦੇ ਸੀ?
ਕੋਈ ਤੇਲ ਨਹੀਂ ਲਾਉਂਦਾ, ਉੱਦਾਂ ਹੀ ਹੈ।
ਅੱਛਾ, ਉਦਾਂ ਹੀ। ਅੱਛਾ, ਇਹ ਤਾਂ ਹੀ ਇਹਨਾਂ ਦੀ ਵੀ ਇੱਧਰਲੀ ਖੱਬੀ ਜਿਹੜੀ ਆ ਲੱਗਦੇ ਰਹੋ।
ਹੱਥ ਲਾ ਕੇ ਤੇ ਰੁਕ ਹੀ ਹੈ, ਆਇਆ ਰਹਿਣਗੀਆਂ ਇਹ, ਜਿੱਥੇ ਮਰਜ਼ੀ ਚਲਾ ਜਾ।
ਅੱਛਾ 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 ਜੀ, ਤੁਸੀਂ ਕੀ ਕਰਦੇ ਹੁੰਦੇ ਆਪਣੀ, ਮਤਲਬ ਕੀ ਕੰਮ ਕਾਰ ਸੀ ਤੁਹਾਡਾ?
ਮੈਂ ਐਨ ਸੀ ਸੀ ਸੀਗਾ।
ਅੱਛਾ, ਐਨ ਸੀ ਸੀ।
ਹਾਂਜੀ।
ਉੱਥੇ ਮਤਲਬ ਟ੍ਰੇਨਿੰਗ ਦਿੰਦੇ ਸੀ?
ਚੰਡੀਗੜ੍ਹ ਨਹੀਂ, ਮੈਂ ਦਫ਼ਤਰ ਸੀਗਾ।
ਅੱਛਾ ਜੀ, ਦਫ਼ਤਰ ਸੀ।
ਹਾਂਜੀ, ਦਫ਼ਤਰ ਦਫ਼ਤਰੀ ਦਾ ਕੰਮ, ਲਿਖਣ ਪੜ੍ਹਨ ਦਾ,
ਦਫ਼ਤਰ 'ਚ ਕੀ ਕਰਦੇ ਸੀ? ਮਤਲਬ ਲਿਖਣ ਪੜ੍ਹਨ ਦਾ? ਅੱਛਾ ਜੀ, ਕਿਹੋ ਜਿਹਾ ਰਿਹਾ ਤਜਰਬਾ ਤੁਹਾਡਾ?
ਡਿਸਪੈਚ,
ਅੱਛਾ, ਡਿਸਪੈਚ।
ਬਾਕੀ ਹੋਰ ਸਮਾਨ ਦੇਖਣਾ ਕੋਈ, ਬਹੁਤ ਵਧੀਆ ਰਿਹਾ।
ਅੱਛਾ ਜੀ, ਵਧੀਆ ਰਿਹਾ।
ਹਾਂ।
ਅੱਛਾ, ਇੱਕ ਗੱਲ ਦੱਸੋ ਵੀ ਤੁਸੀਂ ਨੌਕਰੀ ਇੰਨੇ ਸਾਲ ਕਰੀ, ਨੌਕਰੀ ਤੋਂ ਬਾਅਦ ਹੁਣ ਹੁਣ ਪੈਨਸ਼ਨ ਹੋਊਗੀ ਤੁਹਾਡੀ?
ਨਹੀਂ ਪੈਨਸ਼ਨ ਹੈ।
ਹੈਗੀ? ਓਕੇ। ਤੇ ਨੌਕਰੀ ਤੋਂ ਬਾਅਦ ਹੁਣ ਕਿਵੇਂ ਦਾ ਲੱਗਦਾ ਕਿ ਜਾਂ ਰੋਜ਼ ਦਫ਼ਤਰ ਜਾਣਾ, ਕਿ ਜਾਂ ਹੁਣ ਘਰ ਬਹਿਣਾ, ਜਾਂ ਇਦਾਂ ਬੇਲੀਆਂ 'ਚ ਬਹਿਣਾ, ਕਿਹੜੀ ਚੀਜ਼ ਜ਼ਿਆਦਾ ਘੈਂਟ ਲੱਗਦੀ?
ਮੈਂ ਐਸੀ ਗ੍ਰੰਥੀ ਪਾਠ ਕਰਦਾ ਨਾ ਸਾਰੀ ਉਮਰ, ਬੱਚੇ ਵੀ ਜਾਈ ਪਾਠ ਕੰਮ ਲਾਤੇ, ਫੈਮਿਲੀ ਸਾਰੀ ਗ੍ਰੰਥੀ ਹੈ, ਕੀਰਤਨ ਵਾਲੇ ਹੈ।
ਅੱਛਾ ਜੀ, ਅੱਛਾ, ਵਾਹ ਜੀ ਵਾਹ, ਅੱਛਾ ਜੀ, ਵਾਹ ਜੀ,
ਹੁਣ ਦੋ ਤਿੰਨ ਸਾਲ ਹੋ ਗਏ ਮੈਂ ਛੱਡ ਗਿਆ,
ਅੱਛਾ, ਛੱਡ ਗਏ।
ਹੁਣ ਸਹੀ ਨਹੀਂ ਕੰਮ ਕਰਦਾ।
ਅੱਛਾ ਜੀ,
ਹੁਣ ਕਿਹੜੇ ਕਰਨਾ, ਉਹ ਸਾਲ ਛੇ ਮਹੀਨੇ ਦੀ ਹੋਰ ਲਾਣੀ ਹੈ।
ਹੂੰ, ਇਹਦਾ
ਹੋਰ ਕਿਆ, ਜਾਂ ਗੌਰਮੈਂਟ ਰਿਟਾਇਰ ਕਰ ਤੇ ਰੱਬ ਰਿਟਾਇਰ ਨਹੀਂ ਕਰੂਗਾ।
ਨਹੀਂ ਨਹੀਂ, ਐਦਾਂ ਨਹੀਂ ਹੋਣਾ ਚਾਹੀਦਾ ਜੀ। ਵੇਖੋ, ਅਸੀਂ ਤਾਂ ਕਵਾਂਗੇ ਬਾਬਾ ਤੁਹਾਨੂੰ ਬਹੁਤ ਲੰਬੀ ਉਮਰ ਦੇਵੇ, ਤੁਸੀਂ ਸਿਹਤਮੰਦ ਰਹੋ, ਖੁਸ਼ ਰਹੋ।
ਦੇਖੋ, ਗੱਲ ਸਾਰੀ ਸਮੇਂ ਦੀ ਹੈ।
ਹੂੰ
ਰਾਜੇ ਨੇ ਜੱਗ ਕਰਿਆ,
ਬਿਲਕੁਲ
ਉਹ ਕਹਿੰਦਾ ਵੀ ਕਿਸੇ ਨੂੰ ਦਾਣਾ ਨਹੀਂ ਚੱਕਣ ਦੇਣਾ ਲੰਗਰ ਦਾ, ਜੇ ਕੋਈ ਮੰਗਦਾ ਮੇਰੇ ਕੋਲ ਲਿਆਓ।
ਬਿਲਕੁਲ ਹੂੰ ਲਿਆਓ।
ਕੌਣ ਆ ਗਏ?
ਹਾਂਜੀ।
ਅੱਗੇ ਜ਼ਮਾਨਾ ਸਤਯੁਗ ਦਾ ਤਾਂ ਉਹ ਕਹਿੰਦੇ ਵੀ ਸਾਡੇ ਗੁਰੂ ਨੇ ਅਸੀਂ ਭੋਜਨ ਲਿਜਾਣਾ।
ਹੂੰ ਹੁਣ ਤਾਂ ਹੂੰ
ਰਾਜਾ ਕਹਿੰਦੇ ਵੀ ਮੈਨੂੰ ਕੋਲ ਨਹੀਂ ਚੱਲੋ।
ਅੱਛਾ ਜੀ।
ਰਾਜਾ ਕਾਗ ਕਾਗਜ਼ ਉਹਨਾਂ ਗੁਰੂ ਕੋਲ ਚਲਾ ਗਿਆ।
ਅੱਛਾ ਜੀ।
ਕਹਿੰਦਾ ਬਾਬਾ ਕਿੰਨੀ ਕੁ ਉਮਰ ਹੈ?
ਹਾਂ।
ਜਾਂ ਕਹਿੰਦਾ ਕਣਕ ਸਵੇਰੇ ਬੀਜਦੇ ਰਹੇ ਤੇ ਸ਼ਾਮ ਨੂੰ ਵੱਢ ਲੈਂਦੇ ਸੀ।
ਅੱਛਾ ਜੀ।
ਕਹਿੰਦੇ ਵੀ ਹੁਣ ਵੀ ਹੋ ਸਕਦਾ? ਕਹਿੰਦਾ ਹਾਂ।
ਅੱਛਾ।
ਕਹਿੰਦਾ ਫਲਾਣੀ ਜਗ੍ਹਾ ਤੇ ਮਿੱਟੀ ਲਿਆਓ।
ਅੱਛਾ ਜੀ।
ਲਿਆਂਦੀ ਮਿੱਟੀ। ਕਹਿੰਦਾ ਪਾਣੀ ਫਲਾਣੀ ਜਗ੍ਹਾ ਤੇ ਪਾਣੀ ਲਿਆਓ।
ਅੱਛਾ ਜੀ।
ਬੀਜਤੀ, ਸ਼ਾਮ ਨੂੰ ਮੁੜ ਆਈ।
ਮੁੜ ਆਈ।
ਕਹਿੰਦੇ ਬਾਬਾ ਭੋਰ ਕੇ ਦੀ ਦਾਣਾ ਨਹੀਂ। ਕਹਿੰਦਾ ਹਵਾ ਨਹੀਂ ਹੈ ਉਹ।
ਅੱਛਾ, ਹਾਂ, ਇਹ ਤਾਂ ਹੈ।
ਇਹ ਸਮੇਂ ਸਮੇਂ ਦੀ ਗੱਲ ਹੈ। ਹਾਂ,
ਅੱਛਾ ਬਾਪੂ ਜੀ, ਜਿੰਨੇ ਵੀ ਤੁਹਾਡੇ ਮਿੱਤਰ ਬੈਠੇ ਨੇ ਸਾਰੇ ਹਨਾ, ਇਹਨਾਂ ਚੋਂ ਮਤਲਬ ਵੈਸੇ ਤਾਂ ਹਰੇਕ ਬੰਦਾ ਹੀ ਘੈਂਟ ਹੁੰਦਾ ਜਿੰਨੇ ਵੀ ਤੁਸੀਂ ਬੈਠਦੇ ਹੋ, ਪਰ ਇੱਕ ਹੁੰਦਾ ਪੱਕਾ ਯਾਰ, ਲੰਗੋਟੀਆ ਯਾਰ, ਉਹ ਕੌਣ ਹੈ ਤੁਹਾਡਾ ਇਹਨਾਂ ਚੋਂ?
ਲੰਗੋਟੀ ਦੇ ਸਾਰੇ ਲੰਗੋਟੀ ਆ, ਲੰਗੋਟੀ ਜ਼ਿਆਦਾ ਇਹ ਹੈ।
ਇਹ ਨੇ?
ਹਾਂ,
ਅੱਛਾ ਜੀ। ਇਹਨਾਂ ਨਾਲ ਬਚਪਨ ਹੰਢਾਇਆ ਤੁਸੀਂ?
ਇਹ ਮੇਰੇ ਮਾਸੀ ਦਾ ਮੁੰਡਾ ਹੈ।
ਅੱਛਾ, ਮਾਸੀ ਦਾ ਮੁੰਡਾ।
ਹਾਂ,
ਇਹਨਾਂ ਨਾਲ ਮਤਲਬ ਕੋਈ ਸ਼ਰਾਰਤ ਵੀ ਕੀਤੀ ਤੇ ਇਹਨਾਂ ਨਾਲ ਰਲ ਕੇ ਕੀਤੀ ਹੋਊਗੀ?
ਕਰੀਓ ਨਹੀਂ ਹੈ, ਮੇਰੇ ਇਹੀ ਬਾਹਰ ਹੈ।
ਅੱਛਾ, ਕਰੀ। ਅੱਛਾ, ਮੌਕਾ ਨਹੀਂ ਮਿਲਿਆ
ਆ ਤਾਂ ਹੁਣੇ ਮੌਕਾ ਮਿਲਣ ਲੱਗਾ, ਇਹਦਾ ਟਾਇਰ ਹੋਏ ਆ।
ਸ਼ਰਾਰਤਾਂ ਕਰਨ ਦਾ। ਬਾਪੂ ਕਹਿੰਦੇ ਵੀ ਹੁਣ ਹੁਣ ਮੌਕਾ ਮਿਲ ਰਿਹਾ ਸ਼ਰਾਰਤਾਂ ਕਰਨ ਦਾ, ਪਹਿਲਾਂ ਨਹੀਂ ਸੀ। ਅੱਛਾ, ਹੁਣ ਕਿਹੇ ਜੀ ਸ਼ਰਾਰਤ ਕਰਦੇ ਹੋ ਕਦੀ ਕਦੀ ਜਿੱਦਾਂ ਆਪਸ ਦੇ ਵਿੱਚ?
ਹੁਣ ਤਾਂ ਬਸ ਆਪਸ ਵਿੱਚ ਬੈਠ ਕੇ ਗੱਲਾਂ ਬਾਤਾਂ ਕਰ ਰਹੇ, ਤਾਸ਼ ਖੇਡ ਲੈਂਦੇ ਬਸ, ਹੁਣ ਕਿਆ ਕਰਨਾ ਹੋਰ।
ਅੱਛਾ ਅੱਛਾ ਬਾਪੂ ਜੀ, ਐਂ ਲੱਗਦਾ ਵੀ ਅਸੀਂ ਜ਼ਿੰਦਗੀ ਦੇ ਵਿੱਚ ਵੱਧਦੇ ਵੱਧਦੇ ਬਹੁਤ ਅੱਗੇ ਆ ਗਏ ਤੇ ਪਿੱਛੇ ਜੋ ਕੁਝ ਆਪਾਂ ਛੱਡ ਆਏ ਆ ਉਹ ਕਦੀ ਕਦੀ ਬਹੁਤ ਯਾਦ ਆਉਂਦਾ, ਸਮਾਂ ਵੀ ਤੇ ਲੋਕ ਵੀ।
ਕੋਈ ਸਮਾਂ ਨਹੀਂ ਯਾਦ ਆਉਂਦਾ, ਜੋ ਲੰਘ ਗਈ ਬਹੁਤ ਸੋਹਣੀ ਲੰਘ ਗਈ, ਅੱਗੇ ਦਾ ਰੱਬ ਰਾਖਾ ਬਸ।
ਹੂੰ ਹੂੰ ਕਹਿੰਦੇ ਵੀ ਰਾਤ ਗਈ ਤੇ ਬਾਤ ਗਈ। ਹੈਂ,
ਹਾਂ, ਕੋਈ ਮਸਲਾ ਨਹੀਂ ਹੈ ਬਸ,
ਇਹ ਤਾਂ ਹੈ। ਹੁਣ ਮਤਲਬ ਜੋ ਚੱਲ ਰਿਹਾ ਉਹਦੇ 'ਚ ਦੇਖਣਾ।
ਬਿਲਕੁਲ ਜੋ ਹੋ ਰਿਹਾ ਠੀਕ ਹੈ।
ਹੂੰ ਘੈਂਟ ਆ ਫਿਰ, ਚੱਲੀ ਜਾਂਦਾ ਫਿਰ ਤਾਂ ਉਹ, ਹਨਾ ਵੀ?
ਹਾਂ ਬਿਲਕੁਲ
ਚਲੋ ਵਧੀਆ। ਅੱਛਾ ਬਾਪੂ ਜੀ, ਮੈਂ ਚਾਹੁੰਦਾ ਤੁਸੀਂ ਪਿੰਡ ਦੇ ਗ੍ਰੰਥੀ ਸਿੰਘ ਵੀ ਰਹੇ ਹੋ ਹਨਾ, ਜਦੋਂ ਤੁਸੀਂ ਦੱਸਿਆ ਮਤਲਬ ਗੁਰਬਾਣੀ ਵੀ ਪੜ੍ਹਦੇ ਰਹੇ ਹੋ ਹਨਾ, ਪਿੰਡਾਂ ਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ 'ਚ ਗੁਰਬਾਣੀ ਚੱਲਦੀ ਹੈ, ਚਾਹੇ ਉਹ ਸਵੇਰ ਦੇ ਟਾਈਮ ਚੱਲੇ ਚਾਹੇ ਉਹ ਸ਼ਾਮ ਦੇ ਟਾਈਮ, ਬੜਾ ਸਕੂਨ ਜਿਹਾ ਮਿਲਦਾ ਸੁਣ ਕੇ ਹਨਾ।
ਬਿਲਕੁਲ।
ਇੱਕ ਹਾਂ।
ਮੈਂ ਨਹੀਂ ਸੁਣਦਾ, ਮੈਂ ਆਪਣਾ ਪਾਠ ਕਰਦਾ
ਅੱਛਾ,
ਨਿਤਨੇਮ।
ਜਦੋਂ ਨਹੀਂ ਜਦੋਂ ਤੁਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਪੜ੍ਹਨ ਦਾ ਮੌਕਾ?
ਮੈਂ ਗੁਰਦੁਆਰੇ ਜਾਂਦਾ ਹੀ ਨਹੀਂ, ਨਾ ਮੈਂ ਸੁਣਦਾ।
ਅੱਛਾ ਅੱਛਾ
ਜਦ ਮੈਂ ਪਾਠ ਕਰਨਾ ਫਿਰ ਮੈਂ ਗੁਰਦੁਆਰੇ ਦਸ ਕਿਹੜੇ ਜਾਂਦਾ, ਮੈਂ ਤਿੰਨ ਵਜੇ ਮੈਂ ਉੱਠਦਾ।
ਅੱਛਾ, ਤਿੰਨ ਵਜੇ
ਹਾਂ, ਪੱਕਾ ਟਾਈਮ ਹੈ।
ਪੱਕਾ ਟਾਈਮ।
ਹਾਂ, ਜੇ ਢਾਈ ਢਾਈ ਵਜੇ ਖੁੱਲ੍ਹ ਗਿਆ ਢਾਈ ਵਜੇ ਉੱਠ ਕਰਨਾ, ਲੇਟ ਨਹੀਂ।
ਅੱਛਾ, ਲੇਟ ਨਹੀਂ, ਨੇਮ ਦੇ ਪੱਕੇ ਹੋ।
ਹਾਂ
ਵਾਹ ਜੀ, ਕੀ ਬਾਤ ਹੈ।
ਬਿਲਕੁਲ।
ਬਾਪੂ ਜੀ ਨੇ ਆਪਣੀ ਜ਼ਿੰਦਗੀ 'ਚ ਚੰਗੀਆਂ ਚੀਜ਼ਾਂ, ਚੰਗਾ ਸਮਾਂ, ਇਹ ਸਭ ਕੁਝ ਹੰਢਾਇਆ। ਹੁਣ ਆਪਾਂ ਹੋਵਾਂਗੇ ਇੱਧਰ ਨੂੰ। ਬਾਪੂ ਜੀ ਬੜੇ ਸ਼ਾਂਤਮਈ ਢੰਗ ਨਾਲ ਬੈਠੇ ਨੇ। ਬਾਪੂ ਜੀ ਕਿੱਦਾਂ ਜੀ?
ਠੀਕ ਹੈ ਜੀ।
ਠੀਕ ਠਾਕ ਹੋ?
ਹਾਂ ਜੀ।
ਮਾਈਕ ਤੋਂ ਸੰਗ ਆਉਂਦੀ ਆ?
ਨਾ, ਠੀਕ ਹੈ ਜੀ, ਹਾਂ।
ਹਾਂ, ਹੁਣ ਠੀਕ ਹੈ।
ਹਾਂ ਜੀ।
ਬਾਪੂ ਜੀ, ਜਿਹੜਾ ਤੁਸੀਂ ਇਹ ਸਾਫਾ ਬੰਨਿਆ ਨਾ, ਇਹ ਮੈਨੂੰ ਬੜਾ ਘੈਂਟ ਲੱਗਿਆ। ਇਹ ਤੁਸੀਂ ਸ਼ੁਰੂ ਤੋਂ ਮੈਨੂੰ ਲੱਗਦਾ ਬਿਨਾਂ ਸ਼ੀਸ਼ੇ ਤੋਂ ਇਦਾਂ ਹੀ ਬੰਨ੍ਹਦੇ ਹੋਵੋਗੇ?
ਇੱਕ ਨਹੀਂ ਬੰਨ੍ਹਦੇ ਜੀ।
ਇਦਾਂ ਹੀ ਬੰਨ੍ਹਦੇ ਹੋ?
ਹਾਂਜੀ।
ਪਹਿਲਾਂ ਤਾਂ ਰਿਵਾਜ ਨਹੀਂ ਹੁੰਦਾ ਸ਼ੀਸ਼ਿਆਂ ਸ਼ੂਸ਼ਿਆਂ ਦਾ।
ਹਾਂਜੀ ਹਾਂਜੀ।
ਹੈ?
ਹਾਂਜੀ।
ਕਿਹੋ ਜਿਹਾ ਰਿਹਾ ਸਮਾਂ?
ਵਧੀਆ ਰਿਹਾ ਜੀ।
ਵਧੀਆ ਰਿਹਾ ਕੁੱਲ ਮਿਲਾ ਕੇ?
ਹਾਂਜੀ। ਪਹਿਲਾਂ ਬੰਨ੍ਹਦਾ ਪੱਗ ਸਵਾਰ ਕੇ ਜਾਂ ਬਿਜਲੀ ਬੋਰਡ 'ਚ ਲੱਗਿਆ ਵਾ ਤਾ।
ਅੱਛਾ।
ਹਾਂਜੀ।
ਤੁਸੀਂ ਫਿਰ ਬਿਜਲੀ ਬੋਰਡ ਦੇ ਵਿੱਚ ਕਿਹੜੀ ਡਿਊਟੀ ਹੁੰਦੀ ਸੀ ਤੁਹਾਡੀ?
ਡਿਊਟੀ ਬਾਹਰ ਕੰਮ ਕਰਨੇ ਦੀ, ਖੰਭੇ ਖੁੰਭੇ ਚੜ੍ਹਨੇ ਦਾ।
ਅੱਛਾ। ਲੋਕਾਂ ਦੀਆਂ ਕੁੰਡੀਆਂ ਫੜਨੀਆਂ?
ਮੈਂ ਖੰਡੇ ਖੋੜ ਖੱਡੇ ਕੋ ਪੱਟਣੇ, ਖੰਭੇ ਖੜੇ ਕਰਨੇ, ਕੁੰਡੀ ਨਹੀਂ ਫੜੀ ਕੀਤੀ।
ਅੱਛਾ ਅੱਛਾ, ਕੁੰਡੀ ਨਹੀਂ ਫੜੀ।
ਹਾਂ।
ਹੂੰ। ਤੇ ਉਦੋਂ ਫਿਰ ਅ, ਸਾਈਕਲ ਤੇ ਜਾਂਦੇ ਹੁੰਦੇ ਸੀ ਨੌਕਰੀ ਕਰਨ?
ਸਾਈਕਲ ਸਾਈਕਲ 'ਤੇ।
ਸਾਈਕਲ ਤੇ।
ਹਾਂਜੀ।
ਕਿੰਨੇ ਕਿੰਨੇ ਕਿਲੋਮੀਟਰ ਚੱਲ ਜਾਂਦੇ ਸੀ ਬਾਪੂ ਜੀ?
ਉਹ ਚਲੇ ਜਾਂਦੇ ਤੇ ਬਹੁਤ ਉੱਚੇ ਪਿੰਡ ਸੀ।
ਅੱਛਾ ਜੀ।
ਹਾਂ ਜੀ, ਉੱਚੇ ਪਿੰਡ, ਹਾਂਜੀ।
ਸਾਈਕਲ ਤੇ ਕਿੰਨਾ ਸਮਾਂ ਲੱਗਦਾ ਸੀ ਜਾਂਦਿਆਂ?
ਪਿੱਛੇ ਪੰਜਾਹ ਕਿੱਲੋ ਵਜਨ ਹੁੰਦਾ ਤਾ।
ਅੱਛਾ।
ਰੱਸਾ ਰੱਸੇ ਰਤਾਰਾਂ।
ਅੱਛਾ।
ਹਾਂਜੀ।
ਮਤਲਬ ਕਾਫੀ ਅ, ਉਸ ਟਾਈਮ ਤੇ। ਹੁਣ ਤਾਂ ਇੰਨੀਆਂ ਸਹੂਲਤਾਂ ਆ ਗਈਆਂ, ਉਦੋਂ ਤਾਂ ਸਹੂਲਤਾਂ ਨਹੀਂ ਸੀ ਹੁੰਦੀਆਂ।
ਹਾਂਜੀ।
ਉਦੋਂ ਬਾਪੂ ਜੀ ਤਨਖਾਹ ਕਿੰਨੀ ਹੁੰਦੀ ਸੀ ਤੁਹਾਡੇ ਟਾਈਮ ਤੇ?
ਤਨਖਾਹ ਤਾਂ ਸਭ ਤੋਂ ਥੋੜ੍ਹੀ ਸੀ, ਵੀਹ ਕੁ ਹਜ਼ਾਰ ਸੀ ਨਾ, ਦਸ ਹਜ਼ਾਰ।
ਕਿੰਨੀ? ਦਸ ਹਜ਼ਾਰ।
ਹਾਂਜੀ। ਫਿਰ ਵੱਧਦੀ ਵੱਧਦੀ ਵਧੀ ਗਈ।
ਕਿ ਅੱਛਾ ਜੀ।
ਹਾਂਜੀ।
ਤੇ ਹੁਣ ਤਾਂ ਪੈਨਸ਼ਨ ਆਉਂਦੀ ਹੋਊ?
ਪੈਨਸ਼ਨ ਆਉਂਦੀ ਹੈ ਜੀ। ਹਾਂਜੀ ਹਾਂਜੀ।
ਅੱਛਾ ਜੀ। ਤੇ ਉਦੋਂ ਉਦੋਂ ਜਦੋਂ ਤੁਸੀਂ ਭਰਤੀ ਹੋਏ ਸੀ, ਜਦੋਂ ਲੱਗੇ ਸੀ, ਉਦੋਂ ਪਹਿਲੀ ਤਨਖਾਹ ਕਿੰਨੀ ਮਿਲੀ ਸੀ, ਯਾਦ ਹੈ?
ਪਹਿਲਾਂ ਤਾਂ ਤੇਰਾਂ ਕੁ ਹਜ਼ਾਰ ਰੁਪਇਆ ਮਿਲਦਾ, ਤੇਰਾਂ ਤੇਰਾਂ ਸੌ ਮਿਲਦਾ ਤਾ।
ਅੱਛਾ, ਤੇਰਾਂ ਸੌ।
ਹਾਂਜੀ ਹਾਂਜੀ।
ਕਿਹੜੇ ਸਾਲ 'ਚ ਭਰਤੀ ਹੋਏ ਸੀ?
ਇਹ ਨਹੀਂ ਮੈਨੂੰ ਪਤਾ ਹੈ, ਪਤਾ ਨਹੀਂ, ਮੇਰੇ ਯਾਦ ਨਹੀਂ ਨਾ।
ਫਿਰ ਵੀ ਆਈਡੀਆ ਨਹੀਂ। ਅੱਛਾ, ਤੇਰਾਂ ਸੌ ਸੀ ਪਹਿਲੀ ਤਨਖਾਹ।
ਹਾਂਜੀ ਹਾਂਜੀ।
ਹੂੰ, ਚਲੋ ਵਧੀਆ ਕੁੱਲ ਮਿਲਾ ਕੇ।
ਹੂੰ।
ਹੁਣ ਤੁਹਾਡੀ ਉਮਰ ਕਿੰਨੀ ਹੋ ਗਈ?
ਉਮਰ ਮੇਰੀ ਸੱ ਸੱਤਰ ਸਾਲ ਦੀ ਹੋ ਗਈ।
ਸੱਤਰ ਸਾਲ ਦੀ ਹੋ ਗਈ।
ਹਾਂਜੀ।
ਚਲੋ ਵਧੀਆ ਜੀ। ਐਂ ਹੀ ਦੇਖੋ, ਬਜ਼ੁਰਗਾਂ ਨੇ ਨਾ ਅ, ਬੜਾ ਅ, ਲੰਬਾ ਸਮਾਂ ਹੰਢਾਇਆ ਔਰ ਉਹਨਾਂ ਦਾ ਤਜਰਬਾ, ਉਹਨਾਂ ਦੀਆਂ ਚੀਜ਼ਾਂ।
ਜਾਂ ਸਮਾਂ ਚੰਗਾ ਤਾ,
ਹਾਂ।
ਇਹਦਾ ਸਮਾਂ ਚੰਗਾ ਤਾ ਜੀ, ਸਮਾਂ ਚੰਗਾ ਤਾ ਜੀ, ਮਾੜਾ ਹੁੰਦਾ
ਸਮਾਂ ਚੰਗਾ ਤਾ ਜ਼ਿਆਦਾ, ਹੁਣ ਸਮਾਂ ਮਾੜਾ ਹੈ। ਹੁਣ ਸੁਣਦਾ ਨਹੀਂ ਕਿਸੇ ਦੀ ਗੱਲ ਕੋਈ।
ਹੁੰਦਾ ਨਹੀਂ।
ਇਹ ਨਿਆਣਿਆਂ ਨੂੰ ਕਹੇ ਵੀ ਸਾਨੂੰ ਪਾਣੀ ਪਿਲਾਈਏ, ਪਾਣੀ ਪਿਲਾ, ਮੈਂ ਸ਼ਰਤ ਰਹੀ। ਦੇਖ ਲਓ ਬੁਲਾ ਕੇ ਕਿਸੇ ਨੂੰ, ਸਿੱਧੇ ਮੂੰਹ ਨਹੀਂ ਬੋਲਦਾ ਕੋਈ, ਜੇ ਸਕਾ ਹੀ ਹੋਵੇ।
ਹਾਂ,
ਹੁਣ ਦੇ ਜ਼ਮਾਨਾ ਖਤਰਨਾਕ ਹੈ,
ਹੁਣ ਦੇ ਜ਼ਮਾਨੇ 'ਚ ਸਭ ਤੋਂ ਜਿਹੜੀ ਚੀਜ਼ ਔਖੀ ਲੱਗਦੀ ਕਿਹੜੀ ਆ?
ਹੁਣ ਦਾ ਸਮਾਂ ਮਾੜਾ ਹੀ ਮਾੜਾ ਹੈ।
ਮਾੜਾ ਹੀ ਮਾੜਾ।
ਕਿਸੇ ਨੂੰ ਛੇੜ ਕੇ ਦੇਖ ਲਓ, ਕਿਉਂਕਿ ਮੈਂ ਦੁਖੀ ਹੈ।
ਹੂੰ। ਕਹਿੰਦੇ ਹਾਂ ਨਿਕਲ ਜਾਂਦੇ ਫਿਰ ਸਾਡੇ।
ਜੇ ਕੋਈ ਬੰਦਾ ਕਹੇ ਵੀ ਸੁਖੀ ਹੈ, ਸ਼ਰਤ ਹੈ ਇਸ ਬਾਤ ਦੀ। ਜਿਹਨੂੰ ਮਰਜ਼ੀ ਬੁਲਾ ਕੇ ਦੇਖ ਲੈ,
ਹਾਂ,
ਕੋਈ ਕਿੱਧਰੇ ਪਾਸਿਓਂ ਤੰਗ ਹੈ, ਕੋਈ ਕਿੱਧਰੇ ਪਾਸਿਓਂ ਤੰਗ ਹੈ, ਸੁਖੀ ਕੋਈ ਨਹੀਂ ਹੈ।
ਪਹਿਲਾਂ ਕਹਿੰਦੇ ਇੱਕ ਦੂਜੇ ਦਾ ਨਾ ਸਾਥ ਤੇ ਸਹਾਰਾ ਬਹੁਤ ਹੁੰਦਾ ਸੀ।
ਪਹਿਲਾਂ ਪ੍ਰੇਮ ਬਹੁਤ ਤਾ, ਇੱਕ ਦੂਜੇ ਇੱਜ਼ਤ ਕਰਦੇ ਤੇ
ਹੂੰ। ਬਿਲਕੁਲ
ਪਰੇ ਬਹੁਤ ਪਹਿਲਾਂ।
ਇੱਕ ਦੂਜੇ ਬਿਨਾਂ ਸਾਹ ਨਹੀਂ ਤੇ ਲੈਂਦੇ, ਇਕੱਠੇ ਕੋ ਡਿਊਟੀਆਂ ਪਰ ਜਾਂਦੇ ਤੇ।
ਬਿਲਕੁਲ।
ਡਿਊਟੀ 'ਤੇ ਜਾਂਦੇ ਤੇ
ਹੂੰ
ਹੁਣ ਤਾਂ ਚੱਕ ਮੋਟਰਸਾਈਕਲ ਤੋਂ ਉੱਧਰ ਨੂੰ ਚਲਾ ਗਿਆ, ਉੱਧਰ ਨੂੰ ਚਲਾ ਗਿਆ, ਅਖਰਾ ਸਾਈਕਲ ਤੇ ਦਾਦਾ ਸਾਈਕਲ ਇਕੱਠੇ ਤੁਰਦੇ ਰਹੇ ਪਿੰਡ ਤੇ, ਸ਼ਾਮ ਨੂੰ ਖਰੜ ਇਕੱਠੇ ਵੀ ਹੁੰਦੇ ਤੇ ਸ਼ਾਮ ਨੂੰ ਇਕੱਠੇ ਆਉਂਦੇ ਤੇ।
ਮੋਟਰਸਾਈਕਲ
ਹੁਣ ਤਾਂ ਪਿਆਰ ਹੀ ਨਹੀਂ ਹੈ।
ਤਿਆਰ ਹੀ ਨਹੀਂ।
ਆਹ ਬੰਦਾ ਬੈਠਾ ਉਹ ਸਾਹਮਣੇ ਆ, ਇੱਥੇ ਬਿਠਾ ਲੈਣਾ, ਉਹਦੀ ਡਿਊਟੀ ਵੀ ਛੱਡ ਕੇ ਆਉਣਾ, ਫਿਰ ਮੈਂ ਆਪਣੀ ਡਿਊਟੀ ਵੀ ਜਾਣਾ। ਹੁਣ ਕਿਹੜਾ ਕਿਹਦੀ ਮਦਦ ਕਰਦਾ? ਜੇ ਮੋਟਰਸਾਈਕਲ ਨੂੰ ਹੱਥ ਦੇ ਦੋ ਰੋਕਦਾ ਨਹੀਂ,
ਰੋਕਦੇ ਨਹੀਂ।
ਕੋਈ ਪਿੱਛੇ ਆਉਂਦਾ, ਕੋਈ ਬੈਠ ਜੀ ਫਿਰ।
ਹੂੰ।
ਸੋ ਐਂ ਗੱਲ ਹੈ ਵੀ ਸਮੇਂ ਸਮੇਂ ਦੀਆਂ ਗੱਲਾਂ, ਵਕਤ ਵਕਤ ਦੇ ਰਾਗ ਹੈ।
ਹੈ ਸੱਚ ਹੈ ਪਰ ਕੌੜਾ।
ਸਾਡਾ ਜ਼ਮਾਨਾ ਟੌਪ ਸੀ,
ਟੌਪ ਸੀ ਬਿਲਕੁਲ।
ਹੁਣ ਨਹੀਂ, ਹੁਣ ਕਿਸੇ ਦੀ ਕਦਰ ਹੀ ਨਹੀਂ ਹੈ।
ਨਹੀਂ,
ਕੋਈ ਨੂੰ ਰਾਮ ਰਾਮ ਕਰਕੇ ਰਾਜੀ ਨਹੀਂ। ਜਾਂ ਦੇਖ ਲਓ ਕਿਤੇ ਕਰਵਾ ਕੇ।
ਕਹਿੰਦੇ ਪਹਿਲਾਂ ਸੱਥ ਚੋਂ ਵੀ ਕੋਈ ਲੰਘਦਾ ਸੀ ਨਾ, ਅਦਬ ਸਤਿਕਾਰ ਨਾਲ ਝੁੱਕ ਕੇ ਜਾਂਦਾ ਵੀ ਬਜ਼ੁਰਗ ਬੈਠੇ ਆ।
ਅੱਗੇ ਵਿਆਹ ਹੁੰਦਾ ਤਾਂ ਸਭ ਨੂੰ ਇਕੱਠੇ ਕਰਦੇ ਸੀ, ਹੁਣ ਤਾਂ ਕਹਿੰਦੇ ਵੀ ਨਹੀਂ ਆਉਂਦਾ ਨਾ ਆਉਣ ਦੇ, ਸਕਾ ਭਾਈ ਵੀ ਨਹੀਂ ਆਉਂਦਾ,
ਬਿਲਕੁਲ। ਹੂੰ ਅਗਲੇ ਕਹਿੰਦੇ ਉਹਦੇ ਆਉਣ ਨਾ ਆਉਣ ਦੇ ਨਾਲ ਕਿਹੜੀ ਮੱਸਿਆ ਲੱਗਣੋਂ ਹਟ ਜਾਣੀ ਹੈ ਹੀ ਆ, ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਪੈਂਦੀ, ਹਾਂ ਬੈਠਾ ਰਹਿਣ ਦੇ।
ਪਹਿਲਾਂ ਤਾਂ ਬਾਪੂ ਜੀ ਪਿੰਡਾਂ 'ਚ ਮੰਜੇ ਬਿਸਤਰੇ ਵੀ ਇਕੱਠੇ ਕਰਦੇ ਹੁੰਦੇ ਸੀ।
ਮੰਜੇ ਬਿਸਤਰੇ ਬਣਾਓ ਲਿਖ ਕੇ ਇਕੱਠੇ ਕਰਦੇ ਤੇ, ਹਾਂ ਮੰਜੇ ਬਿਸਤਰੇ ਸਭ ਕੁਛ।
ਹਾਂ,
ਅੱਗੇ ਜ਼ਮਾਨਾ ਕੁਛ ਹੋਰ ਤਾ, ਹੁਣ ਜ਼ਮਾਨਾ ਖਤਰਨਾਕ ਹੈ।
ਇਹ ਤਾਂ ਹੈ
ਹੁਣ ਜ਼ਮਾਨਾ ਉਹ ਨਹੀਂ ਹੈ ਜਿਹੜਾ ਪਹਿਲਾਂ ਤਾ, ਨਾ ਆਉਣਾ
ਜਿਹੜਾ ਪਹਿਲਾਂ ਨਾ ਹੀ ਆਉਣਾ।
ਹੁਣ ਤਾਂ ਮੁਸ਼ਕਿਲ ਆ।
ਇਹ ਬਾਪੂ ਜੀ ਦੀਆਂ ਗੱਲਾਂ ਬੜੀਆਂ ਸੱਚੀਆਂ ਨੇ, ਕੌੜੀਆਂ ਜ਼ਰੂਰ ਆ ਪਰ ਹੈ ਸੱਚੀਆਂ ਨੇ। ਹੋਰ ਸੁਣਾਓ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਜੀ, ਠੀਕ ਠਾਕ? ਐ ਨਹੀਂ ਦੇਖੋ ਕਿੱਡੇ ਘੈਂਟ ਬੰਦੇ ਨੇ, ਇੱਕ ਹੱਥ ਨਾਲ ਵੱਟ ਦੇ ਕੇ ਦੂਜੇ ਹੱਥ ਨਾਲ ਗੱਲ ਵੀ ਕੀਤੀ। ਤੁਸੀਂ ਸੁਣਾਓ ਪਹਿਲਾਂ, ਤੁਹਾਡਾ ਨਾਮ ਕੀ ਆ? ਕਾਲਾ ਜੀ। ਹੈ ਕੀ ਨਾਮ ਇਹਨਾਂ ਦਾ?
ਦੱਸਦਾ ਨਹੀਂ, ਕਾਲਾ ਹੀ ਕਹਿੰਦੇ ਜੀ ਪਿੰਡ 'ਚ।
ਹੈ ਕਾਲਾ ਕਹਿੰਦੇ ਨੇ। ਕੀ ਕਰਦੇ ਕੀ ਇਹ?
ਇਹ ਤਾਂ ਵੈਸੇ ਵਿਹਲਾ ਹੀ ਆ ਵਿਚਾਰਾ, ਸਿੱਧਾ ਥੋੜ੍ਹਾ ਜਿਹਾ ਵਿਹਲਾ।
ਅੱਛਾ ਜੀ, ਮਤਲਬ ਸਾਰਾ ਰਲਾ ਮਿਲਾ ਕੇ ਚੱਲਦੇ ਨੇ ਪਿੰਡ ਦੇ ਵਿੱਚ ਕੋਈ ਵੀ ਕੰਮ ਹੋਵੇ।
ਹਾਂ, ਸਾਰੇ ਕੰਮਾਂ ਸਾਂਝੇ ਕੰਮਾਂ 'ਚ ਮੂਹਰੇ ਹੁੰਦਾ, ਧਾਰਮਿਕ ਕੰਮਾਂ 'ਚ, ਹਰੇਕ ਕੰਮ 'ਚ ਮੂਹਰੇ ਹੁੰਦਾ ਇਹ।
ਅੱਛਾ ਜੀ।
ਹਰੇਕ ਦੇ ਵਿਆਹ ਸ਼ਾਦੀ 'ਚ ਕੋਈ ਕੰਮ ਕਾਰ ਕਰਾਉਣਾ ਤਾਂ ਪੁੱਛ ਕਾਲੇ ਨੂੰ ਲੱਭਣਾ ਵੀ ਕਾਲਾ ਲਿਆਓ ਜੀ।
ਅੱਛਾ, ਇਹ ਮੇਰੇ ਖਿਆਲ ਲਗਭਗ ਜਿੰਨੇ ਕੁ ਵੀ ਪਿੰਡ ਹੁੰਦੇ ਨਾ, ਪਿੰਡਾਂ 'ਚ ਇੱਕ ਕਾਲਾ ਤੇ ਇੱਕ ਗੋਰਾ ਜ਼ਰੂਰ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ, ਇਹ ਜਿ- ਜਿਵੇਂ ਰੱਬ ਦੇ ਰੂਪ ਹੁੰਦੇ ਜੀ, ਜਿਹੜੇ ਜਿਹਨੇ ਹਰੇਕ ਦੇ ਕੰਮ ਆਉਂਦਾ ਜਿਹੜਾ ਬੰਦਾ, ਇਹਨੂੰ ਨਾ ਕਿਸੇ ਨਾਲ ਵਿਰੋਧ ਆ, ਕਿਸੇ ਨਾਲ ਕੋਈ ਪਾਰਟੀ ਬਾਜੀ ਨਹੀਂ, ਇਹਦੇ ਮਨ 'ਚ ਨਾ ਕੋਈ ਗੱਲ ਨਾ ਬਾਤ, ਹਰੇਕ ਦੇ ਗਮੀ 'ਚ ਖੁਸ਼ੀ 'ਚ ਹਾਜ਼ਰ ਹੁੰਦਾ ਇਹ
ਹਾਂ, ਬਿਨਾਂ ਕਿਸੇ ਲੋਭ ਤੋਂ, ਬਿਨਾਂ ਕਿਸੇ ਲਾਲਚ
ਕੰਮ ਤੋਂ। ਹਾਂਜੀ ਹਾਂ, ਬਿਨਾਂ ਕੋਈ ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਇਹਨਾਂ ਨੇ ਸੇਵਾ ਕਰਨੀ ਹੈ ਇਹਨੇ। ਹੁਣ ਗੁਰਦੁਆਰਾ ਸਾਹਿਬ ਸਵੇਰੇ ਜਾਂਦਾ ਨਾ ਆ ਕੇ ਇਹ ਜੀ, ਸਤਨਾਮ ਦਾ ਜਾਪ ਕਰਾਉਂਦਾ ਗੁਰਦੁਆਰਾ ਸਾਹਿਬ 'ਚ।
ਹਾਂਜੀ।
ਹਾਂ, ਸੰਗਤਾਂ ਨੂੰ ਪਾਠ ਤੋਂ ਬਾਅਦ ਇਹਨੇ ਇਹਨੇ ਜ਼ਰੂਰ ਪੰਜ ਮਿੰਟ ਲਾਉਣੇ ਆ। ਮੈਂ ਵੀ ਨਿਤਨੇਮ ਕਰਦਾ ਹੁੰਦਾ ਸਵੇਰੇ, ਕਈ ਵਾਰ ਮੇਰੀ ਸੋਮਵਾਰ ਮੰਗਲਵਾਰ ਨੂੰ ਵਾਰੀ ਹੁੰਦੀ ਹੈ।
ਅੱਛਾ ਜੀ।
ਸਾਡੇ ਪਾਠੀ ਨਹੀਂ ਰੱਖਿਆ ਹੋਇਆ।
ਅੱਛਾ, ਵਾਰੀ ਵਾਰੀ ਸਿਰ ਪਿੰਡ ਦੇ ਸਾਰੇ।
ਹਾਂ, ਸਾਡੇ ਬੱਚੇ ਕਰਦੇ ਸ਼ਾਮ ਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਸੇਵਾ, ਅਤੇ ਵੱਡੇ ਜਿਹੜੇ ਤੜਕੇ ਨੂੰ ਉੱਠ ਕੇ ਆਪਣਾ ਵਾਰੀਆਂ ਬੰਨੀਆਂ ਹੋਈਆਂ ਸਾਡੇ, ਆਪਣਾ ਵਾਰੀ ਸਿਰ ਜਿਵੇਂ ਵਾਰੀ ਆਉਂਦੀ ਉਵੇਂ ਕਰਦੇ ਆ।
ਵਧੀਆ ਜੀ। ਐ ਤਾਂ ਹਰੇਕ ਪਿੰਡ ਦੇ ਵਿੱਚ ਪਿਆਰ ਹੋਣਾ ਚਾਹੀਦਾ ਵੀ ਚਲੋ ਪਾਠੀ ਸਿੰਘ ਜੇ ਨਹੀਂ ਹੈਗੇ ਤਾਂ ਪਿੰਡ ਦੇ ਸਾਰੇ ਲੋਕ ਰਲ ਮਿਲ ਕੇ ਸੇਵਾ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਨਿਭਾ ਰਹੇ ਨੇ।